ਦੋਸਤੋ, baba farid ji ਨੇ ਅਸਮਾਨੀ ਬਿਜਲੀ ਨੂੰ ਕਿਉਂ ਕੈਦ ਕਰ ਲਿਆ? ਆਖਰ ਇਸ ਪਿੱਛੇ ਕੀ ਵਜ੍ਹਾ ਸੀ? ਸਾਥੀਓ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਾਬਾ ਫਰੀਦ ਗੰਜ ਸ਼ਕਰ ਜੀ ਦੀ ਇੱਕ ਐਸੀ ਕਰਾਮਾਤ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਦਿਲ ਵਿੱਚ baba farid ji ਪ੍ਰਤੀ ਸ਼ਰਧਾ ਭਾਵਨਾ ਹੋਰ ਜ਼ਿਆਦਾ ਵਧੇਗੀ। ਆਪਾਂ ਸਭ ਨੇ ਬਚਪਨ ਵਿੱਚ ਜਦੋਂ ਵੀ ਅਸਮਾਨੀ ਬਿਜਲੀ ਲਿਸ਼ਕਦੀ ਵੇਖਦੇ ਸੀ ਤਾਂ ਆਪਾਂ ਸਾਰੇ ਆਪਣੀ ਜ਼ੁਬਾਨ ਵਿੱਚੋਂ ਇਹੀ ਗੱਲ ਕਹਿੰਦੇ ਹੁੰਦੇ ਸੀ, baba farid, baba farid, baba farid. ਸਾਨੂੰ ਇਹ ਯਕੀਨ ਹੁੰਦਾ ਸੀ ਕਿ ਜਦੋਂ ਬਿਜਲੀ ਲਿਸ਼ਕਦੀ ਦੇ ਵਿੱਚ ਆਪਾਂ baba farid ji ਦਾ ਨਾਮ ਲਵਾਂਗੇ ਤਾਂ ਇਹ ਬਿਜਲੀ ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦੀ, ਸਾਡੇ ਉੱਪਰ ਨਹੀਂ ਡਿੱਗ ਸਕਦੀ। ਸੋ ਇਸ ਬਿਜਲੀ ਨੂੰ baba farid ji ਨੇ ਇੱਕ ਕੁੱਜੇ ਵਿੱਚ ਕੈਦ ਕਿਉਂ ਕੀਤਾ ਸੀ, ਇਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸੁਣਨ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦਾ ਇਹ ruhani safar ਸ਼ੁਰੂ ਕਰਦੇ ਹਾਂ। ਇੱਕ ਵਾਰੀ ਇੱਕ ਵਿਧਵਾ ਔਰਤ ਬਾਬਾ ਫਰੀਦ ਗੰਜ ਸ਼ਕਰ ਜੀ ਦੇ ਕੋਲ ਆਈ ਤੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗੀ ਕਿ ਹੇ ਬਾਬਾ ਜੀ, ਮੈਂ ਵਿਧਵਾ ਔਰਤ ਹਾਂ, ਮੇਰੀਆਂ ਤਿੰਨ ਲੜਕੀਆਂ ਹਨ, ਉਹਨਾਂ ਦੀ ਸ਼ਾਦੀ ਨਹੀਂ ਹੋ ਰਹੀ ਕਿਉਂਕਿ ਮੈਂ ਬਹੁਤ ਜ਼ਿਆਦਾ ਗਰੀਬ ਹਾਂ। ਉਹਨਾਂ ਦੀਆਂ ਸ਼ਾਦੀਆਂ ਕਰਨ ਦੇ ਲਈ ਮੇਰੇ ਕੋਲ ਧਨ ਦੌਲਤ ਨਹੀਂ ਹੈ। ਮੈਂ ਇਸ ਕਰਕੇ ਤੁਹਾਡੇ ਕੋਲ ਆਈ ਹਾਂ ਕਿ ਤੁਸੀਂ ਮੇਰੇ ਅਤੇ ਮੇਰੀ ਬੇਟੀਆਂ ਦੇ ਹੱਕ ਵਿੱਚ ਦੁਆ ਫਰਿਆਦ ਕਰੋ ਤਾਂ ਜੋ ਮੇਰੀਆਂ ਬੇਟੀਆਂ ਦੀ ਸ਼ਾਦੀ ਬੜੇ ਆਰਾਮ ਤੇ ਸੋਹਣੇ ਤਰੀਕੇ ਦੇ ਨਾਲ ਹੋ ਜਾਵੇ। ਉਹ ਔਰਤ ਬਾਰ-ਬਾਰ ਇਹੀ ਗੱਲ baba farid ji ਨੂੰ ਕਹਿ ਰਹੀ ਸੀ ਤਾਂ baba farid ji ਆਪਣੀ ਮੌਜ ਵਿੱਚ ਆ ਗਏ ਤੇ ਮੌਜ ਵਿੱਚ ਆ ਕੇ ਉਹਨਾਂ ਨੇ ਉਸ ਵਿਧਵਾ ਔਰਤ ਨੂੰ ਕਿਹਾ, ਜਾ ਬਾਹਰੋਂ ਇੱਕ ਮਿੱਟੀ ਦਾ ਢੇਲਾ ਚੁੱਕ ਕੇ ਲਿਆ। ਉਹ ਔਰਤ ਭੱਜੀ ਭੱਜੀ ਗਈ, ਇੱਕ ਮਿੱਟੀ ਦਾ ਟੁਕੜਾ ਚੁੱਕ ਕੇ ਵਾਪਸ baba farid ji ਕੋਲ ਆ ਗਈ। baba farid ji ਨੇ ਉਹ ਮਿੱਟੀ ਦਾ ਟੁਕੜਾ ਆਪਣੇ ਹੱਥ ਵਿੱਚ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹ ਕੇ ਉਹ ਮਿੱਟੀ ਦੇ ਢੇਲੇ ਤੇ ਫੂਕ ਮਾਰੀ। ਦੇਖਦੇ ਹੀ ਦੇਖਦੇ ਉਹ ਮਿੱਟੀ ਦਾ ਟੁਕੜਾ ਸੋਨੇ ਦੇ ਵਿੱਚ ਬਦਲ ਗਿਆ। ਔਰਤ ਇਹ ਕਰਾਮਾਤ ਦੇਖ ਕੇ ਹੈਰਾਨ ਰਹਿ ਗਈ ਤੇ baba farid ji ਨੇ ਫਰਮਾਇਆ ਕਿ ਲੈ, ਇਸ ਸੋਨੇ ਦਾ ਟੁਕੜਾ ਲੈ ਜਾ, ਆਪਣੀ ਬੇਟੀਆਂ ਦੀ ਸ਼ਾਦੀ ਕਰ, ਉਹਨਾਂ ਦੇ ਜੇਵਰਾਤ ਤੇ ਹੋਰ ਜ਼ਰੂਰੀ ਸਮਾਨ ਬਣਾ ਲੈ।
ਉਸ ਔਰਤ ਨੇ ਉਹ ਮਿੱਟੀ ਦਾ ਟੁਕੜਾ, ਜੋ ਕਿ ਹੁਣ ਸੋਨਾ ਬਣ ਚੁੱਕਿਆ ਸੀ, ਬਾਬਾ ਫ਼ਰੀਦ ਜੀ ਕੋਲੋਂ ਲੈ ਕੇ ਵਾਪਸ ਘਰ ਆ ਗਈ। ਘਰ ਆ ਕੇ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾਏ, ਇੱਕ ਮਿੱਟੀ ਦਾ ਟੁਕੜਾ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹਿਆ, ਪਰ ਉਹ ਮਿੱਟੀ ਦਾ ਟੁਕੜਾ ਸੋਨਾ ਨਾ ਬਣਿਆ। ਇਸ ਤੋਂ ਬਾਅਦ ਕਈ ਵਾਰ ਉਸ ਔਰਤ ਨੇ ਇਹੀ ਪ੍ਰਕਿਰਿਆ ਦੁਹਰਾਈ, ਪਰ ਉਹ ਮਿੱਟੀ ਦਾ ਟੁਕੜਾ ਸੀ, ਉਹ ਸੋਨਾ ਨਾ ਬਣਿਆ ਤੇ ਨਾ ਹੀ ਉਸਨੇ ਸੋਨਾ ਬਣਨਾ ਸੀ। ਜਦੋਂ ਉਹ ਔਰਤ ਥੱਕ ਹਾਰ ਗਈ ਤਾਂ ਉਹ ਵਾਪਸ ਬਾਬਾ ਫ਼ਰੀਦ ਜੀ ਦੇ ਕੋਲ ਗਈ ਤੇ ਜਾ ਕੇ ਕਹਿਣ ਲੱਗੀ, ਜਿਵੇਂ ਤੁਸੀਂ ਸੂਰਾ ਅਲ ਇਖਲਾਸ ਪੜ੍ਹਿਆ ਸੀ, ਮੈਂ ਵੀ ਉਸੇ ਤਰ੍ਹਾਂ ਹੀ ਪੜ੍ਹਿਆ, ਪਰ ਮੇਰੀ ਮਿੱਟੀ ਸੋਨਾ ਨਹੀਂ ਬਣੀ। ਮੈਨੂੰ ਇਹ ਦੱਸੋ ਕਿ ਇਹ ਮਿੱਟੀ ਸੋਨਾ ਕਿਉਂ ਨਹੀਂ ਬਣੀ? ਇਸ ਉੱਪਰ ਬਾਬਾ ਫ਼ਰੀਦ ਜੀ ਉਸ ਔਰਤ ਵੱਲ ਦੇਖ ਕੇ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਕਿਉਂਕਿ ਤੇਰੀ ਜ਼ੁਬਾਨ ਦੇ ਵਿੱਚ ਫਰੀਦ ਦੀ ਜ਼ੁਬਾਨ ਨਹੀਂ ਹੈ। ਇਸੇ ਤਰ੍ਹਾਂ ਇੱਕ ਹੋਰ ਕਿੱਸਾ ਦੱਸਿਆ ਜਾਂਦਾ ਹੈ ਕਿ ਇੱਕ ਵਾਰੀ ਕੁਝ ਦਰਵੇਸ਼ ਬਾਬਾ ਫ਼ਰੀਦ ਜੀ ਦੇ ਕੋਲ ਆਏ ਤੇ ਆ ਕੇ ਕਹਿਣ ਲੱਗੇ ਕਿ ਅਸੀਂ ਬਹੁਤ ਦੂਰੋਂ ਆਏ ਹਾਂ, ਸਾਡਾ ਅੱਧਾ ਰਸਤਾ ਤੈਅ ਹੋ ਚੁੱਕਾ ਹੈ, ਪਰ ਬਹੁਤ ਸਾਰਾ ਰਸਤਾ ਹਜੇ ਤੈਅ ਕਰਨਾ ਬਾਕੀ ਹੈ। ਬਾਬਾ ਫ਼ਰੀਦ ਜੀ ਨੇ ਉਹਨਾਂ ਨੂੰ ਕੁਝ ਖਜੂਰਾਂ ਦਿੱਤੀਆਂ ਤੇ ਕਿਹਾ ਕਿ ਜਾਓ, ਅੱਲਾਹ ਪਾਕ ਤੁਹਾਡੇ ਰਸਤੇ ਨੂੰ ਆਸਾਨ ਕਰੇ, ਤੁਸੀਂ ਜਲਦੀ ਹੀ ਆਪਣੀ ਮੰਜ਼ਿਲ ਤੇ ਪਹੁੰਚੋ। ਉਹ ਰਾਹਗੀਰ ਖਜੂਰਾਂ ਲੈ ਕੇ ਥੋੜੇ ਮਾਯੂਸ ਹੋ ਗਏ ਤੇ ਪਰੇਸ਼ਾਨ ਹੋ ਗਏ ਤੇ ਬਾਹਰ ਜਾ ਕੇ ਉਹਨਾਂ ਨੇ ਉਹ ਖਜੂਰਾਂ ਨੂੰ ਸੁੱਟਣਾ ਚਾਹਿਆ, ਪਰ ਜਿਵੇਂ ਹੀ ਉਹ ਮੁਸਾਫਰ ਖਜੂਰਾਂ ਸੁੱਟਣ ਲੱਗੇ ਤਾਂ ਏਕਾ ਏਕ ਹੀ ਉਹ ਖਜੂਰਾਂ ਸੋਨੇ ਦੀਆਂ ਅਸ਼ਰਫੀਆਂ ਬਣ ਗਈਆਂ। ਉਹ ਇਹ ਦੇਖ ਕੇ ਬਹੁਤ ਖੁਸ਼ ਹੋਏ ਤੇ ਸੋਨੇ ਦੀਆਂ ਅਸ਼ਰਫੀਆਂ ਲੈ ਕੇ ਆਪਣੇ ਬਾਕੀ ਰਸਤੇ ਤੇ ਤੁਰ ਪਏ। ਇਸੇ ਤਰ੍ਹਾਂ ਇੱਕ ਵਾਰ ਬਾਬਾ ਫ਼ਰੀਦ ਜੀ ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਹੋਏ ਸਨ। ਉਧਰੋਂ ਨਮਾਜ਼ ਦਾ ਵਕਤ ਹੋ ਗਿਆ। ਆਪ ਸਰਕਾਰ ਉੱਠੇ ਕਿ ਵਜੂ ਕੀਤਾ ਜਾਵੇ। ਜਿਸ ਵਕਤ ਉਹ ਵਜੂ ਕਰਨ ਲੱਗੇ ਤਾਂ ਅਸਮਾਨ ਵਿੱਚ ਕੀ ਦੇਖਦੇ ਹਨ ਕਿ ਮੀਂਹ ਦੇ ਆਸਾਰ ਬਣੇ ਹੋਏ ਨੇ। ਹੌਲੀ ਹੌਲੀ ਹਵਾਵਾਂ ਚੱਲ ਰਹੀਆਂ ਹਨ, ਬੱਦਲ ਚਮਕ ਰਿਹਾ ਹੈ। ਹੌਲੀ ਹੌਲੀ ਹਵਾਵਾਂ ਤੇਜ਼ ਹੋਣ ਲੱਗ ਪਈਆਂ, ਹੌਲੀ ਹੌਲੀ ਬੱਦਲ ਗਰਜਣ ਲੱਗ ਪਏ, ਹਵਾ ਹੋਰ ਤੇਜ਼ ਹੋ ਗਈ, ਬਿਜਲੀ ਜ਼ੋਰਦਾਰ ਲਿਸ਼ਕਣ ਲੱਗ ਪਈ। ਆਪ ਸਰਕਾਰ ਵਜੂ ਕਰਨ ਲੱਗ ਪਏ। ਉਧਰੋਂ ਬਿਜਲੀ ਇੰਨੀ ਜ਼ੋਰ-ਜ਼ੋਰ ਦੀ ਲਿਸ਼ਕਣ ਲੱਗ ਪਈ ਕਿ ਕਿ ਆਪ ਸਰਕਾਰ ਦਾ ਧਿਆਨ ਬਾਰ-ਬਾਰ ਉੱਧਰ ਜਾ ਰਿਹਾ ਸੀ ਤੇ ਅਸਮਾਨੀ ਬਿਜਲੀ ਹੋਰ ਜ਼ਿਆਦਾ ਚਮਕੀ ਤੇ ਬਾਰ-ਬਾਰ ਬਾਬਾ ਫ਼ਰੀਦ ਜੀ ਵੱਲ ਨੂੰ ਆ ਰਹੀ ਸੀ।
ਇਸ ਵਾਰ ਬਾਬਾ ਫ਼ਰੀਦ ਜੀ ਨੂੰ ਥੋੜਾ ਜਲਾਲ ਆ ਗਿਆ ਤੇ ਉਹਨਾਂ ਨੇ ਜਲਾਲ ਵਿੱਚ ਹੀ ਉਸ ਅਸਮਾਨੀ ਬਿਜਲੀ ਵੱਲ ਨੂੰ ਦੇਖਿਆ। ਜਿਸ ਵਕਤ ਸਰਕਾਰ ਨੇ ਦੇਖਿਆ ਦੁਬਾਰਾ ਉਹ ਬਿਜਲੀ ਲਿਸ਼ਕੀ ਤਾਂ ਜਿਸ ਲੋਟੇ ਦੇ ਨਾਲ ਬਾਬਾ ਫ਼ਰੀਦ ਜੀ ਵਜੂ ਕਰ ਰਹੇ ਸਨ, ਉਸੇ ਲੋਟੇ ਦੇ ਵਿੱਚ ਪੂਰੀ ਦੀ ਪੂਰੀ ਸਮਾ ਗਈ। ਆਪ ਸਰਕਾਰ ਨੇ ਨਮਾਜ਼ ਪੜ੍ਹੀ। ਜਦੋਂ ਨਮਾਜ਼ ਤੋਂ ਫਾਰਗ ਹੋ ਗਏ, ਫਿਰ ਆਪ ਨੇ ਲੋਟੇ ਵੱਲ ਨੂੰ ਦੇਖਿਆ ਤੇ ਉਂਗਲੀ ਨਾਲ ਇਸ਼ਾਰਾ ਕੀਤਾ ਤੇ ਉਸ ਬਿਜਲੀ ਨੂੰ ਕਿਹਾ ਕਿ ਜਿਸ ਵਕਤ ਅੱਲਾਹ ਵਾਲੇ, ਰੱਬ ਵਾਲੇ ਉਸ ਦੀ ਬੰਦਗੀ ਕਰਨ ਜਾਂ ਬੰਦਗੀ ਕਰਨ ਦੀ ਤਿਆਰੀ ਕਰਨ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਜਿਸ ਵਕਤ ਕੋਈ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲਵੇਗਾ, ਤੂੰ ਉਹਨਾਂ ਨੂੰ ਤੰਗ ਨਹੀਂ ਕਰਨਾ। ਬਾਬਾ ਫ਼ਰੀਦ ਜੀ ਨੇ ਕਿਹਾ ਕਿ ਤੂੰ ਰੱਬ ਨੂੰ ਮੰਨਣ ਵਾਲਿਆਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕਰੇਂਗੀ। ਬਿਜਲੀ ਨੇ ਇਹ ਸ਼ਰਤਾਂ ਮੰਨੀਆਂ ਤਾਂ ਬਾਬਾ ਫ਼ਰੀਦ ਜੀ ਦੇ ਹੁਕਮ ਦੇ ਨਾਲ ਉਹ ਦੁਬਾਰਾ ਆਜ਼ਾਦ ਹੋ ਗਈ। ਤਾਂ ਹੀ ਕਿਹਾ ਜਾਂਦਾ ਹੈ ਕਿ ਜਦੋਂ ਵੀ ਕਿਤੇ ਬਹੁਤ ਬਿਜਲੀ ਲਿਸ਼ਕਦੀ ਹੋਵੇ ਤਾਂ ਆਪਾਂ ਆਪਣੇ ਮੁਖ ਦੇ ਵਿੱਚੋਂ ਬਾਬਾ ਫ਼ਰੀਦ, ਬਾਬਾ ਫ਼ਰੀਦ ਜਾਂ ਆਪਣੇ ਪੀਰੋ ਮੁਰਸ਼ਿਦ ਦਾ ਨਾਮ ਲੈਂਦੇ ਹਾਂ ਤੇ ਉਹ ਬਿਜਲੀ ਉੱਥੇ ਕਦੇ ਨਹੀਂ ਡਿੱਗਦੀ, ਸਗੋਂ ਉਹ ਅੱਗੇ ਚਲੀ ਜਾਂਦੀ ਹੈ। ਉਹ ਬਿਜਲੀ ਤੁਹਾਡਾ ਕੁਝ ਨਹੀਂ ਫਿਰ ਵਿਗਾੜ ਸਕਦੀ। ਬਾਬਾ ਫ਼ਰੀਦ ਜੀ ਨੂੰ ਮੰਨਣ ਵਾਲੇ ਅੱਜ ਵੀ ਇਹੀ ਯਕੀਨ ਰੱਖਦੇ ਹਨ ਕਿ ਵਾਕਿਆ ਹੀ ਬਾਬਾ ਫ਼ਰੀਦ ਜੀ ਨੇ ਇਹ ਕਰਾਮਾਤ ਕਰਕੇ ਦਿਖਾਈ ਸੀ। ਸਾਥੀਓ, ਇਹੀ ਤਾਂ ਸ਼ਾਨ ਹੁੰਦੀ ਹੈ ਅੱਲਾ ਦੇ ਵਲੀਆਂ ਦੀ, ਰੱਬ ਨੂੰ ਮੰਨਣ ਵਾਲਿਆਂ ਦੀ। ਜੋ ਚਾਹਣ ਉਹ ਕਰ ਸਕਦੇ ਹਨ। ਉਹ ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਸਕਦੇ ਹਨ। ਉਮੀਦ ਕਰਦਾ ਹਾਂ ਸਾਥੀਓ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਬਾਬਾ ਫ਼ਰੀਦ ਜੀ ਤੁਹਾਡੇ ਸਭ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ। ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ। ਹੱਕ ਫਰੀਦ ਯਾ ਫਰੀਦ।